ਸਿੱਖ ਕੌਮ ਨਾਲ ਸਭ ਤੋਂ ਵੱਡਾ ਧੋਖਾ ਜਿਹੜਾ ਹੋਇਆ, ਉਹ ਅਕਾਲੀ ਦਲ ਵੱਲੋਂ ਹੋਇਆ। ਔਰ ਅਕਾਲੀ ਦਲ ਵੱਲੋਂ ਇਸ ਕਰਕੇ ਹੋਇਆ ਕਿਉਂਕਿ ਇੱਕ ਬੰਦੇ ਦੀ ਪਾਰਟੀ ਬਣ ਗਈ, ਪ੍ਰਕਾਸ਼ ਸਿੰਘ ਬਾਦਲ ਦੀ। ਇੱਕ ਪਾਪ ਕੀ ਜੰਝ ਜੂਨ ਚੁਰਾਸੀ ਦੇ ਵਿੱਚ ਸਾਡੇ ਉੱਤੇ ਚੜ੍ਹ ਕੇ ਆਈ ਸੀ। ਉੱਥੇ ਵੀ ਖੂਨ ਦੇ ਸੋਹਿਲੇ ਹੀ ਗਾਏ ਗਏ ਸਨ। ਇਤਿਹਾਸ ਸਦਾ ਜੇਤੂਆਂ ਦਾ ਹੁੰਦਾ ਹੈ, ਹਾਰਿਆਂ ਦਾ ਕਾਹਦਾ ਇਤਿਹਾਸ ਹੈ? ਜਿਹੜੇ ਜੇਤੂ ਨੇ ਆਪਣੀ ਮਰਜ਼ੀ ਦਾ ਇਤਿਹਾਸ ਲਿਖਾਉਂਦੇ ਨੇ, ਲੇਕਿਨ ਜਿਹੜੇ ਮਜ਼ਲੂਮਾਂ ਨੇ ਉਸ ਵੇਲੇ ਸੰਤਾਪ ਭੋਗਿਆ, ਕਦੀ ਉਹਨਾਂ ਦੇ ਇਤਿਹਾਸ ਦੀ ਗੱਲ ਹੋਈ ਹੈ? ਬਾਬਰ ਦੇ ਇਤਿਹਾਸ ਦੀ ਉਹ ਗੱਲ ਹੁੰਦੀ ਹੈ। ਫਿਰ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਕੌਮਾਂ ਟਿਕ ਨਹੀਂ ਸਕਦੀਆਂ। ਭਾਰਤ ਤੇ ਬਾਬਰ ਹਮਲਾਵਰ ਹੋਇਆ, ਜਿਹੜੇ ਉਸ ਵੇਲੇ ਦੇਸ਼ ਦੇ ਹਾਲਾਤ ਬਣੇ, ਉਹਨਾਂ ਨੂੰ ਵੇਖਦੇ ਹੋਏ ਗੁਰੂ ਨਾਨਕ ਸਾਹਿਬ ਨੇ ਇੱਕ ਉਸ ਵੇਲੇ ਆਵਾਜ਼ ਮਾਰੀ ਸੀ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਕੋ ਪ੍ਰਧਾਨ ਵੇ ਲਾਲੋ, ਖੂਨ ਕੇ ਸੋਹਿਲੇ ਗਾਵੀਆ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਜੂਨ ਉੱਨੀ ਸੌ ਚੁਰਾਸੀ ਦੀ ਐਸੀ ਖੂਨ ਭਰੀ ਦਾਸਤਾਨ ਦੇ ਯਾਦ ਵਿੱਚ ਇਕੱਤਰ ਹੋਏ ਸਾਰੇ ਗੁਰਸਿੱਖ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਪ ਕੀ ਜੰਝ ਜੂਨ ਚੁਰਾਸੀ ਦੇ ਵਿੱਚ ਸਾਡੇ ਉੱਤੇ ਚੜ੍ਹ ਕੇ ਆਈ ਸੀ। ਉੱਥੇ ਵੀ ਖੂਨ ਦੇ ਸੋਹਿਲੇ ਹੀ ਗਾਏ ਗਏ ਸਨ, ਰਤ ਦਾ ਕੁੰਗੂ ਹੀ ਪਾਇਆ ਗਿਆ ਸੀ। ਸਾਨੂੰ ਰੋਜ਼ ਕਿਹਾ ਜਾਂਦਾ ਇਹਨੂੰ ਭੁੱਲ ਜਾਓ, ਪੁਰਾਣੀ ਗੱਲ ਹੋ ਗਈ, ਵਕਤ ਦੇ ਨਾਲ ਬਦਲ ਜਾਣਾ ਚਾਹੀਦਾ। ਵਕਤ ਦੇ ਨਾਲ ਬੀਤੇ ਇਤਿਹਾਸ ਤੋਂ ਸਿੱਖਣਾ ਜ਼ਰੂਰ ਚਾਹੀਦਾ ਹੈ, ਲੇਕਿਨ ਇਤਿਹਾਸ ਨੂੰ ਭੁੱਲ ਨਹੀਂ ਜਾਣਾ ਚਾਹੀਦਾ ਕਦੀ ਵੀ। ਇੱਕ ਬੇਨਤੀ ਕਰਾਂ, ਇਤਿਹਾਸ ਸਦਾ ਜੇਤੂਆਂ ਦਾ ਹੁੰਦਾ ਹੈ, ਹਾਰਿਆਂ ਦਾ ਕਾਹਦਾ ਇਤਿਹਾਸ ਹੈ? ਜਿਹੜੇ ਜੇਤੂ ਨੇ ਆਪਣੀ ਮਰਜ਼ੀ ਦਾ ਇਤਿਹਾਸ ਲਿਖਾਉਂਦੇ ਨੇ, ਉਹੀ ਦੁਨੀਆ ਦੇ ਸਾਹਮਣੇ ਆਉਂਦਾ ਹੈ।
ਬਾਬਰ ਜ਼ਾਲਮ ਸੀ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਬਾਬਰ ਤੂੰ ਜ਼ਾਬਰ ਹੈ। ਲੇਕਿਨ ਜਿਹੜੇ ਮਜ਼ਲੂਮਾਂ ਨੇ ਉਸ ਵੇਲੇ ਸੰਤਾਪ ਭੋਗਿਆ, ਕਦੀ ਉਹਨਾਂ ਦੇ ਇਤਿਹਾਸ ਦੀ ਗੱਲ ਹੋਈ ਹੈ? ਬਾਬਰ ਦੇ ਇਤਿਹਾਸ ਦੀ ਉਹ ਗੱਲ ਹੁੰਦੀ ਹੈ। ਇਤਿਹਾਸ ਜੇਤੂਆਂ ਦਾ ਹੁੰਦਾ ਹੈ। ਅੱਜ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਲੀਡਰਸ਼ਿਪ ਦੀ, ਮੈਂ ਕਹਾਂਗਾ ਲੀਡਰਸ਼ਿਪ ਕ੍ਰਾਈਸਿਸ ਦੀ। ਕੀ ਲੀਡਰਸ਼ਿਪ ਕ੍ਰਾਈਸਿਸ ਸਿੱਖ ਕੌਮ ਦੇ ਵਿੱਚ ਪਹਿਲੀ ਵਾਰੀ ਆਇਆ? ਮੈਂ ਬਹੁਤ ਧੰਨਵਾਦੀ ਹਾਂ ਡਾਕਟਰ ਪਿਆਰਾ ਲਾਲ ਗਰਗ ਜੀ ਦਾ। ਇਹਨਾਂ ਇੱਕ ਬੜੀ ਅਨਮੋਲ ਗੱਲ ਕਹੀ ਹੈ, ਕੌਮਾਂ ਕੌਮਾਂ ਦੇ ਸੰਘਰਸ਼ ਕੌਮਾਂ ਦੇ ਫਲਸਫੇ ਤੇ ਜੀਂਦੇ ਨੇ। ਜਿਸ ਵੇਲੇ ਉਸ ਫਲਸਫੇ ਦੇ ਨਾਲ ਸਮਝੌਤੇ ਕੀਤੇ ਜਾਂਦੇ ਨੇ, ਫਿਰ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਕੌਮਾਂ ਟਿਕ ਨਹੀਂ ਸਕਦੀਆਂ। ਮੈਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਥੇ ਭੇਜਿਆ, ਜਿਹਨੇ ਪਹਿਲਾ ਸਿੱਖ ਰਾਜ ਕਾਇਮ ਕਰ ਦਿੱਤਾ। ਚੰਦ ਮਹੀਨਿਆਂ ਦੇ ਵਿੱਚ ਖਤਮ ਹੋ ਗਿਆ। ਕਾਰਨ ਕੀ ਸੀ? Leadership crisis. Leadership ਤੇ ਸਥਾਪਿਤ ਹੋ ਚੁੱਕੀ ਸੀ ਬੰਦਾ ਸਿੰਘ ਬਹਾਦਰ ਦੀ, ਲੇਕਿਨ ਫਿਲਾਸਫੀਕਲ ਕ੍ਰਾਈਸਿਸ ਖੜਾ ਹੋ ਗਿਆ ਸੀ, ਸਿਧਾਂਤਕ ਕ੍ਰਾਈਸਿਸ ਖੜਾ ਹੋ ਗਿਆ ਸੀ। ਮੈਨੂੰ ਸਭ ਤੋਂ ਜ਼ਿਆਦਾ ਦੁੱਖ ਉਦੋਂ ਹੁੰਦਾ ਜਦੋਂ ਸਿੱਖ ਕੌਮ ਦੇ ਵਿੱਚ ਸਿਧਾਂਤਕ ਕ੍ਰਾਈਸਿਸ ਖੜੇ ਹੁੰਦੇ ਨੇ। ਸਾਡੇ ਦੇ ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ ਸਾਨੂੰ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਫਿਰ ਸਾਡੇ ਵਿੱਚ ਫਿਲਾਸਫੀਕਲ ਕ੍ਰਾਈਸਿਸ ਕਿਉਂ ਆਉਂਦੇ ਨੇ? ਇਹਦਾ ਮਤਲਬ ਜਾਂ ਤਾਂ ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ, ਜੇ ਸਮਝਿਆ ਤੇ ਓਪਰੇ ਰੂਪ ਚ ਸਮਝਿਆ ਸੀ, ਉਹਨੂੰ ਅਪਣਾਉਣਾ ਨਹੀਂ ਚਾਹੁੰਦੇ, ਉਹਨਾਂ ਸਿਧਾਂਤਾਂ ਦੇ ਦ੍ਰਿੜਤਾ ਨਾਲ ਖੜੋਣਾ ਨਹੀਂ ਚਾਹੁੰਦੇ। ਮੈਂ ਗੱਲ ਥੋੜ੍ਹਾ ਜਿਹਾ ਦੂਸਰੇ ਪਾਸੇ ਜਾ ਰਿਹਾ, ਮੈਨੂੰ ਬੜੀ ਹੈਰਾਨਗੀ ਹੁੰਦੀ ਹੈ। ਸਿੱਖ ਕੌਮ ਦੇ ਮੌਜੂਦਾ ਇਤਿਹਾਸ ਦੇ ਵਿੱਚ ਸਿੱਖ ਕੌਮ ਨਾਲ ਸਭ ਤੋਂ ਵੱਡਾ ਧੋਖਾ ਜਿਹੜਾ ਹੋਇਆ ਉਹ ਅਕਾਲੀ ਦਲ ਵੱਲੋਂ ਹੋਇਆ, ਔਰ ਅਕਾਲੀ ਦਲ ਵੱਲੋਂ ਇਸ ਕਰਕੇ ਹੋਇਆ ਕਿਉਂਕਿ ਇੱਕ ਬੰਦੇ ਦੀ ਪਾਰਟੀ ਬਣ ਗਈ, ਪ੍ਰਕਾਸ਼ ਸਿੰਘ ਬਾਦਲ ਦੀ।
ਜਿਹੜੇ ਜੂਨ ਚੁਰਾਸੀ ਦੇ ਸਾਕੇ ਦੀ ਗੱਲ ਕਰ ਰਹੇ ਹਾਂ, ਇਹਦੇ ਬਾਅਦ ਵੀ ਇੱਕ ਸਮਝੌਤਾ ਹੋਇਆ। ਲੜਾਈ ਕਿਹਨੇ ਲੜੀ? ਜੁਝਾਰੂ ਸਿੰਘਾਂ ਨੇ। ਸ਼ਹਾਦਤਾਂ ਕਿਹਨਾਂ ਦੀਆਂ ਹੋਈਆਂ? ਜੁਝਾਰੂ ਸਿੰਘਾਂ ਦੀਆਂ। ਸਰਕਾਰ ਕਿਹਦੀ ਬਣੀ? ਸੁਰਜੀਤ ਸਿੰਘ ਬਰਨਾਲਾ ਦੀ। ਜਿਹਦਾ ਇਹ ਵੀ ਪਤਾ ਸੀ ਬਹੁਤਾ ਚਿਰ ਨਹੀਂ ਚੱਲਣੀ, ਪ੍ਰਕਾਸ਼ ਸਿੰਘ ਬਾਦਲ ਨੇ ਰਹਿਣ ਨਹੀਂ ਦੇਣੀ, ਉਹਨੂੰ ਪਾਸੇ ਕਰਕੇ ਸਰਕਾਰ ਨਹੀਂ ਚਲਾਈ ਜਾ ਸਕਦੀ, ਉਹ ਏਡੀ ਤਾਕਤਵਰ ਚੀਜ਼ ਬਣ ਚੁੱਕਾ ਸੀ। ਅੱਜ ਸਿੱਖ ਕੌਮ ਨੇ ਪ੍ਰਕਾਸ਼ ਸਿੰਘ ਬਾਦਲ, ਉਹਦਾ ਪੁੱਤਰ, ਉਹਦੀ ਪਾਰਟੀ ਨੂੰ ਰਿਜੈਕਟ ਕਰਤਾ। ਮੈਂ ਕਹਾਂਗਾ ਐਸਾ ਸਮਾਂ ਆਇਆ ਜਿਹਦੀ ਬੜੇ ਚਿਰ ਤੋਂ ਇੰਤਜ਼ਾਰ ਕਰ ਰਹੇ ਸਾਂ। ਖਿਮਾ ਕਰਨਾ, ਪਤਾ ਨਹੀਂ ਕਿੰਨੀਆਂ ਸਟੇਜਾਂ ਤੇ ਮੈਂ ਬੜੇ ਸਾਰੇ ਵਿਦਵਾਨਾਂ ਨੂੰ ਸੁਣਿਆ ਵੀ ਮੁਸੀਬਤ ਸਾਡੇ ਕੋਲੋਂ ਕਦੋਂ ਲਵੇਗੀ, ਕਦੋਂ ਖਤਮ ਹੋਏਗੀ। ਜਿਵੇਂ ਹੀ ਅਕਾਲੀ ਦਲ ਦੇ ਖਤਮ ਹੋਣ ਦੀ ਗੱਲ ਹੋਈ, ਸਿੱਖ ਕੌਮ, ਸਿੱਖ ਵਿਦਵਾਨਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ, ਅਕਾਲੀ ਦਲ ਨੂੰ ਬਚਾਉਣਾ ਚਾਹੀਦਾ ਜੀ। ਅਕਾਲੀ ਦਲ ਨੇ ਸਿੱਖ ਕੌਮ ਦੀ ਜੋ ਵੀ ਅਗਵਾਈ ਕੀਤੀ, ਕਿ ਗੁਰਮਤਿ ਸਿਧਾਂਤਾਂ ਅਨੁਸਾਰ ਸੀ? ਬਿਲਕੁਲ ਉਲਟ ਸੀ। ਸਿੱਖ ਸਿਧਾਂਤਾਂ ਨੂੰ ਮਲੀਆ ਮੇਟ ਕੀਤਾ ਗਿਆ, ਗੁਰਮਤਿ ਸਿਧਾਂਤਾਂ ਨੂੰ ਰੋਲ ਦਿੱਤਾ ਗਿਆ। ਸਿੱਖ ਦੇ ਖਾਤਮੇ ਦੇ, ਸਿੱਖੀ ਦੇ ਖਾਤਮੇ ਦੇ ਬੰਨ੍ਹ ਨੂੰ ਬੰਨ੍ਹ ਦਿੱਤੇ ਗਏ, ਜਿਹਦਾ ਸੰਤਾਪ ਅੱਜ ਅਸੀਂ ਭੋਗ ਰਹੇ ਹਾਂ। ਕਿ ਇੱਕ ਪ੍ਰਕਾਸ਼ ਸਿੰਘ ਬਾਦਲ ਹੀ ਗਲਤ ਸੀ, ਉਹਦੀ ਪਾਰਟੀ ਦੇ ਬਾਕੀ ਬੰਦੇ ਚੰਗੇ ਨੇ? ਤੁਸੀਂ ਸੁਖਦੀਪ ਸਿੰਘ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਕੇ ਬਾਕੀ ਪਾਰਟੀ ਨੂੰ ਬਚਾ ਲਓ ਤੇ ਅਕਾਲੀ ਦਲ ਨੂੰ ਬਚਾਉਣਾ ਹੈ, ਕੀ ਉਸ ਲੀਡਰਸ਼ਿਪ ਨੂੰ ਟੋਟਲ ਇਗਨੋਰ ਕਰ ਸਕੋਗੇ? ਹੋ ਸਕੇਗੀ ਜੀ? ਪੁੱਛਣਾ ਚਾਹੁੰਦਾ, ਹੋ ਸਕੇਗੀ? ਉਹ ਦੁੱਧ ਨਾਲ ਧੋਤੇ ਨੇ, ਉਹਨਾਂ ਨੂੰ ਦੁਬਾਰਾ ਰਿਵਾਈਵ ਕਰਨਾ ਚਾਹੁੰਦੇ ਹਾਂ। ਜਿਵੇਂ ਅਕਾਲੀ ਦਲ ਨਾਂ ਦੇ ਬਗੈਰ ਸਾਡਾ ਕੰਮ ਨਹੀਂ ਚੱਲਦਾ, ਕੌਮਾਂ ਸੁਚੱਜੀ ਅਗਵਾਈ ਦੇ ਬਗੈਰ ਅੱਗੇ ਨਹੀਂ ਵੱਧ ਸਕਦੀਆਂ। ਲੇਕਿਨ ਇਹ ਲੀਕ ਖਿੱਚ ਦੇਣੀ ਕਿ ਇਹੀ ਇੱਕ ਸਾਡੀ ਸਿਆਸੀ ਪਾਰਟੀ ਹੈ, ਇਸ ਤੋਂ ਵੱਡਾ ਆਪਣੇ ਆਪ ਨਾਲ ਧੋਖਾ ਨਹੀਂ ਹੋ ਸਕਦਾ। ਅੱਜ ਲੋੜ ਹੈ ਇਸ ਗੱਲ ਦੀ ਕਿ ਨਵੀਂ ਲੀਡਰਸ਼ਿਪ ਉੱਭਰੇ, ਉਹ ਲੀਡਰਸ਼ਿਪ ਉੱਭਰੇ ਜਿਹੜੀ ਸਿਧਾਂਤਾਂ ਤੇ ਖੜੀ ਹੋਵੇ, ਜਿਹਨੂੰ ਗੁਰਮਤਿ ਸਿਧਾਂਤਾਂ ਦੀ ਸਮਝ ਹੋਵੇ, ਜਿਹੜੇ ਕੁਰਸੀ ਨਾਲੋਂ ਜ਼ਿਆਦਾ ਪੰਥਕ ਹਿੱਤਾਂ ਦੀ ਗੱਲ ਕਰੇ।
ਮੈਂ ਸਤਿਕਾਰਯੋਗ ਬੈਂਸ ਸਾਹਿਬ ਬੜੇ ਜਿਸ ਵੇਲੇ ਵਿਚਾਰ ਕਰ ਰਹੇ ਸਨ, ਮੈਂ ਉਸ ਲਈ ਪਹੁੰਚਿਆ। ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਉਹਦੇ ਬਾਰੇ ਥੋੜ੍ਹੀ ਜਿਹੀ ਬੇਨਤੀ ਕਰਨਾ ਚਾਹੁੰਦਾ। ਲੀਡਰਸ਼ਿਪ ਦਾ ਕੰਮ ਸਿਰਫ ਗੱਦੀ ਹਾਸਲ ਕਰਨਾ ਨਹੀਂ ਹੁੰਦਾ। ਜਿਹੜੀ ਲੀਡਰਸ਼ਿਪ ਸਿਰਫ ਗੱਦੀ ਹਾਸਲ ਕਰਨ ਦੇ ਮਕਸਦ ਨਾਲ ਬਣਦੀ ਹੈ, ਉਹ ਕਦੀ ਕੌਮ ਦਾ ਹਿੱਤ ਨਹੀਂ ਸੋਚ ਸਕਦੀ, ਕਿਉਂਕਿ ਉਹਨੂੰ ਪਹਿਲਾਂ ਤੇ ਆਪਣਾ ਹਿੱਤ ਹੋਏਗਾ ਕਿ ਮੈਂ ਕਿਵੇਂ ਕੁਰਸੀ ਤੇ ਕਾਬਜ਼ ਹੋ ਸਕਣਾ। ਲੀਡਰਸ਼ਿਪ ਉਹ ਵੀ ਹੁੰਦੀ ਹੈ ਜਿਹੜੀ ਸਿੱਖ ਕੌਮ ਦੇ ਵਿੱਚ ਜਾਗਰਤੀ ਪੈਦਾ ਕਰੇ। ਜੂਨ ਚੁਰਾਸੀ ਤੋਂ ਪਹਿਲੇ ਜਿਹੜੇ ਹਾਲਾਤ ਸਨ, ਦੋ ਤਰ੍ਹਾਂ ਦੀ ਲੀਡਰਸ਼ਿਪ ਸੀ, ਇੱਕ ਕੁਰਸੀ ਤੇ ਕਾਬਜ਼ ਹੋਣ ਵਾਲੀ, ਇੱਕ ਸਿੱਖ ਕੌਮ ਦੇ ਵਿੱਚ ਜਾਗਰਤੀ ਪੈਦਾ ਕਰਨ ਵਾਲੀ। ਔਰ ਮੈਂ ਸਮਝਣਾ ਇਹੋ ਜਿਹੇ ਸਮੇਂ ਦੇ ਉੱਤੇ ਜਿਸ ਵੇਲੇ ਕੌਮ ਵੱਡੇ ਨਿਗਾਰ 'ਚ ਜਾ ਰਹੀ ਹੋਵੇ, ਉਹ ਜਾਗਰਤੀ ਪੈਦਾ ਕਰਨ ਵਾਲੀ ਲੀਡਰਸ਼ਿਪ ਦੀ ਵਧੇਰੇ ਲੋੜ ਹੁੰਦੀ ਹੈ, ਕਿਉਂਕਿ ਜੇ ਕੌਮ ਦੇ ਵਿੱਚ ਜਾਗਰਤੀ ਆ ਜਾਏਗੀ, ਕੌਮ ਸਿਧਾਂਤਾਂ ਪ੍ਰਤੀ ਦ੍ਰਿੜ ਹੋ ਜਾਏਗੀ ਤੇ ਲੀਡਰਸ਼ਿਪ ਦੀ ਪਛਾਣ ਵੀ ਕਰ ਸਕੇਗੀ। ਅੱਜ ਸਾਡੀ ਸਭ ਤੋਂ ਵੱਡੀ ਘਾਟ ਇਹ ਹੈ, ਅਸੀਂ ਇੱਕ ਵਿਚਾਰਧਾਰਾ ਜਿਹੜੀ ਭਾਰਤ ਦੇ ਵਿੱਚ ਬਣੀ ਹੋਈ ਹੈ ਕਿ politics is the worst game being played by the worst people in the worst manner, ਅਸੀਂ ਉਹਨੂੰ ਮਾਨਤਾ ਦਿੰਦੇ ਹਾਂ। ਗੁਰੂ ਪਿਆਰਿਓ, ਸਿਆਸਤ ਬੜੀ ਪਵਿੱਤਰ ਚੀਜ਼ ਹੈ। ਸਿਆਸਤ ਦੇ ਬਗੈਰ ਦੁਨੀਆ ਦਾ ਕੰਮ ਨਹੀਂ ਚੱਲ ਸਕਦਾ, ਕੌਮਾਂ ਦੀਆਂ ਤਕਦੀਰਾਂ ਨਹੀਂ ਬਦਲ ਸਕਦੀਆਂ। ਲੇਕਿਨ ਸਿੱਖ ਦੀ ਸਿਆਸਤ, this is not the worst game, this is the best game. This has to be played in the best manner. ਗੁਰਮਤਿ ਸਿਧਾਂਤਾਂ ਅਨੁਸਾਰ ਸਾਨੂੰ ਆਪਣੀ ਸਿਆਸਤ ਬਣਾਉਣੀ ਪਏਗੀ ਔਰ ਉਹਦੇ ਵਾਸਤੇ ਬੰਦੇ ਵੀ ਉਹ ਚੁਣਨੇ ਪੈਣਗੇ ਜਿਹੜੇ ਗੁਰਮਤਿ ਸਿਧਾਂਤਾਂ ਪ੍ਰਤੀ ਦ੍ਰਿੜ ਹੋਣ, ਜਿਨ੍ਹਾਂ ਨੂੰ ਸਿਰਫ ਕੁਰਸੀ ਦੀ ਤਾਕ ਨਾ ਹੋਵੇ, ਜਿਨ੍ਹਾਂ ਨੂੰ ਕੌਮ ਦੇ ਹਿੱਤਾਂ ਦੀ ਗੱਲ ਹੋਵੇ। ਐਸੀ ਲੀਡਰਸ਼ਿਪ ਜੂਨ ਚੁਰਾਸੀ ਤੋਂ ਪਹਿਲਾਂ ਪੈਦਾ ਹੋਈ ਸੀ। ਹਾਂ, ਮੈਂ ਜਿਹੜੀ ਗੱਲ ਕਰਨ ਲੱਗਾ ਸ਼ਾਇਦ ਕਈਆਂ ਨੂੰ ਹਜ਼ਮ ਨਾ ਹੋਵੇ। ਉਹ ਜਿਨ੍ਹਾਂ ਨੂੰ ਉਹ ਲੀਡਰਸ਼ਿਪ ਬਰਦਾਸ਼ਤ ਨਹੀਂ ਸੀ ਹੋ ਰਹੀ, ਅੱਜ ਭਾਵੇਂ ਉਹ ਜੂਨ ਚੁਰਾਸੀ ਦੇ ਸਾਕੇ ਨੂੰ ਮਨਾ ਰਹੇ ਹੋਣ, ਪਰ ਉਹਨਾਂ ਨੇ ਹੀ ਉਹ ਲੀਡਰਸ਼ਿਪ ਮਰਵਾਈ ਹੈ। ਉਹ ਭਾਈਵਾਲ ਸਨ ਉਹਨੂੰ ਮਰਵਾਉਣ ਦੇ ਵਿੱਚ। ਮੈਂ ਲਫ਼ਜ਼ ਮਿੰਸ ਨਹੀਂ ਕਰਿਆ ਕਰਦਾ, ਮੈਂ ਸੱਚੀ ਗੱਲ ਨੂੰ ਸਾਹਮਣੇ ਕਹਿਣ 'ਚ ਬਲੀਵ ਕਰਦਾ ਕਿ ਉਹਨਾਂ ਨੂੰ ਬਰਦਾਸ਼ਤ ਸੀ ਉਹ ਲੀਡਰਸ਼ਿਪ, ਅੱਜ ਵੀ ਬਰਦਾਸ਼ਤ ਨਹੀਂ ਹੋਏਗੀ। ਜਾਗਣਾ ਕੌਮ ਨੂੰ ਪਏਗਾ।
ਔਰ ਜਿੰਨਾ ਚਿਰ ਗੁਰਬਾਣੀ ਦੀ ਟੇਕ ਨਹੀਂ ਲਵਾਂਗੇ, ਗੁਰਬਾਣੀ ਨੂੰ ਸਮਝਾਂਗੇ ਨਹੀਂ, ਗੁਰਬਾਣੀ ਨੂੰ ਵਿਚਾਰਾਂਗੇ ਨਹੀਂ, ਓਨਾ ਚਿਰ ਉਹ ਚੇਤਨਤਾ ਨਹੀਂ ਆ ਸਕਦੀ ਜਿਹੜੀ ਸਿੱਖ ਨੂੰ ਚਾਹੀਦੀ ਹੈ। ਉਸ ਸਿਆਸਤ ਤੇ ਨਹੀਂ ਤੁਰ ਸਕਦੇ, ਉਸ ਰਸਤੇ ਤੇ ਨਹੀਂ ਤੁਰ ਸਕਦੇ ਜਿਹੜਾ ਰਸਤਾ ਸਿੱਖ ਦੇ ਵਾਸਤੇ ਹੈ। ਮੈਂ ਅੱਜ ਦੀ ਜਿਹੜਾ ਲੀਡਰਸ਼ਿਪ ਵਾਲਾ ਹਾਲਾਤ ਨੇ ਸਾਡੇ ਸਾਹਮਣੇ, ਕੀ ਅੱਜ ਵੀ ਅਸੀਂ ਫੈਸਲੇ ਭਾਵਕ ਹੋ ਕੇ ਨਹੀਂ ਕਰ ਰਹੇ? ਖਿਮਾ ਕਰਨਾ, ਮੇਰਾ ਕਿਸੇ ਨਾਲ ਵਿਰੋਧ ਨਹੀਂ ਤੇ ਨਾ ਕਿਸੇ ਨਾਲ ਮੇਰੇ ਯਾਰੀ ਹੈ, ਮੇਰੀ ਤੇ ਮੇਰੇ ਗੁਰੂ ਪ੍ਰਤੀ ਵਫਾਦਾਰੀ ਹੈ। ਜਿਨ੍ਹਾਂ ਨੂੰ ਅਸੀਂ ਨਵਾਂ ਚੁਣ ਵੀ ਚੁਣਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਸਿਵਾਏ ਭਾਵਕ ਲੈਕਚਰਾਂ ਦੇ ਹੋਰ ਅਸੀਂ ਕੀ ਵੇਖਿਆ? ਜਿਨ੍ਹਾਂ ਨੂੰ ਛੱਡਣਾ ਨਹੀਂ ਚਾਹੁੰਦੇ ਉਹਨਾਂ ਦਾ ਪਿਛੋਕੜ ਕੀ ਵੇਖਿਆ? ਫੈਸਲਾ ਲੀਡਰਸ਼ਿਪ ਨੇ ਨਹੀਂ ਕਰਨਾ ਖਾਲਸਾ ਜੀ, ਤੁਸੀਂ ਕਰਨਾ ਕਿ ਤੁਸੀਂ ਕਿਸ ਰਸਤੇ ਜਾਣਾ ਚਾਹੁੰਦੇ ਹੋ। ਕੌਮ ਨੇ ਫੈਸਲਾ ਕਰਨਾ ਅਸੀਂ ਕਿਸ ਰਸਤਾ ਜਾਣਾ ਚਾਹੁੰਦੇ ਹਾਂ। ਜਿਸ ਰਸਤੇ ਤੇ ਜਾਣਾ ਚਾਹੁੰਦੇ ਹਾਂ ਉਹੋ ਜਿਹੀ ਲੀਡਰਸ਼ਿਪ ਚੁਣਨੀ ਪਏਗੀ। ਲੇਕਿਨ ਇੱਕ ਗੱਲ ਦਾ ਖਿਆਲ ਰੱਖਣਾ, ਅਸੀਂ ਸਿੱਖ ਹਾਂ, ਸਾਨੂੰ ਸਿੱਖੀ ਦੇ ਮਾਰਗ ਤੇ ਚੱਲ ਕੇ ਪ੍ਰਾਪਤ ਕਰਨਾ ਹੈ ਜੋ ਕੁਝ ਕਰਨਾ ਹੈ, ਭਾਵੇਂ ਧਰਮ ਹੈ ਭਾਵੇਂ ਸਿਆਸਤ ਹੈ, ਸਾਡੀ ਸਿੱਖੀ ਸਿਧਾਂਤਾਂ ਤੋਂ ਬਗੈਰ ਨਹੀਂ ਹੋ ਸਕਦੀ। ਜੇ ਸਿੱਖ ਦਾ ਆਚਰਣ ਨਹੀਂ, ਮੈਂ ਗੱਲ ਨੂੰ ਥੋੜ੍ਹਾ ਜਿਹਾ ਹੋਰ ਪਾਸੇ ਲਿਜਾ ਰਿਹਾ। ਗੁਰੂ ਨਾਨਕ ਸਾਹਿਬ ਨੇ ਸਿੱਖੀ ਸ਼ੁਰੂ ਕਿੱਥੋਂ ਕੀਤੀ? ਕੀ ਮਕਸਦ ਹੈ? ਕਿਵ ਸਚਿਆਰਾ ਹੋਈਏ, ਟਰੁੱਥਫੁਲ ਕਿਵੇਂ ਹੋਈਏ, ਕਿਵ ਕੂੜੇ ਤੁੱਟੈ ਪਾਲ। ਸਾਡਾ ਤਾਂ ਮਕਸਦ ਟਰੁੱਥਫੁਲ ਹੋਣਾ ਹੈ, ਸਾਡਾ ਜੀਵਨ ਟਰੁੱਥਫੁਲ ਹੋਣਾ ਹੈ, ਸਚਿਆਰ ਹੋਣਾ ਹੈ। ਸਚਿਆਰ ਹੋ ਕੇ ਹੀ ਕੋਈ ਸੱਚੀ ਲੀਡਰਸ਼ਿਪ ਲੱਭ ਸਕਦੇ ਹਾਂ। ਬੜੀ ਲੋੜ ਹੈ ਨਵੀਂ ਲੀਡਰਸ਼ਿਪ ਇਮਰਜ ਹੋਵੇ, ਉਹਦਾ ਇੰਤਜ਼ਾਰ ਵੀ ਕਰੀਏ, ਉਹਦੀ ਭਾਲ ਵੀ ਕਰੀਏ, ਲੇਕਿਨ ਭਾਵਕ ਹੋ ਕੇ ਕਿਸੇ ਦੇ ਮਗਰ ਨਾ ਲੱਗੀਏ। ਇੱਕ ਵਾਰੀ ਫਿਰ ਧੋਖਾ ਖਾ ਜਾਵਾਂਗੇ, ਪਹਿਲਾਂ ਬੜਾ ਧੋਖਾ ਖਾ ਚੁੱਕੇ ਹਾਂ। ਮੈਂ ਇੱਕ ਵਾਰੀ ਫਿਰ ਅਖੀਰ ਦੇ ਉੱਤੇ ਇੰਨੀ ਬੇਨਤੀ ਕਰਨਾ ਚਾਹੁੰਦਾ, ਮਤ ਆਸ ਕਰੋ ਇਹਨਾਂ ਤੇ ਕਿ ਦੋ ਬੰਦੇ ਬਦਲ ਜਾਣਗੇ ਤੇ ਇੱਕ ਪਾਰਟੀ ਦੁੱਧ ਨਾਲ ਧੋਤੀ ਜਾਏਗੀ। ਇਹ ਸਾਰੇ ਸੜੇ ਹੋਏ ਫਲ ਜੇ, ਜਿਹੜਾ ਵੀ ਖਾ ਲੋਗੇ ਉਹੀ ਪੇਟ ਖਰਾਬ ਕਰ ਦੇਗਾ। ਇਹਨਾਂ ਦੇ ਨਾਲ ਕੋਈ ਦੁੱਧ ਧੋਤਾ ਨਾ ਖਲੋ ਸਕਦਾ ਸੀ, ਨਾ ਖਲੋਤਾ ਹੈ। ਅੱਜ ਭਾਵੇਂ ਦੋ ਗਰੁੱਪ ਬਣਾ ਕੇ ਇੱਕ ਗਰੁੱਪ ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਲੇਕਿਨ ਇਹ ਸਾਰੇ ਸੜੇ ਹੋਏ ਗੱਲ ਫਲ 'ਚ। ਨਵੀਂ ਲੀਡਰਸ਼ਿਪ ਦੀ ਭਾਲ ਕਰੋ, ਨਵੀਂ ਲੀਡਰਸ਼ਿਪ ਦਾ ਇੰਤਜ਼ਾਰ ਕਰੋ, ਉਹਦੇ ਵਾਸਤੇ ਇੰਤਜ਼ਾਰ ਕਰੋ। ਮੈਨੂੰ ਹੋਰ ਕੋਈ ਤਰੀਕਾ ਇਸ ਵੇਲੇ ਨਜ਼ਰ ਨਹੀਂ ਆਉਂਦਾ। ਮੌਜੂਦਾ ਲੀਡਰਸ਼ਿਪ ਦੇ ਵਿੱਚ ਮੈਂ ਕਿਸੇ ਬਾਰੇ ਆਪ ਜੀ ਨੂੰ ਕਹਾਂ ਕਿ ਇਹਨੂੰ ਅਪਣਾ ਲਓ, ਖਿਮਾ ਕਰਨਾ, ਮੈਨੂੰ ਤਾਂ ਕੋਈ ਪ੍ਰਵਾਨ ਹੋ ਨਹੀਂ ਰਿਹਾ, ਤੁਹਾਨੂੰ ਹੋ ਰਿਹਾ ਹੋਵੇ, ਤੁਸੀਂ ਫੈਸਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।